ਪੰਜਾਬ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਪੰਜਾਬ ਇਹਨਾਂ ਨੂੰ ਯਾਦ ਆ ਜਾਂਦਾ, ਉਦੋਂ ਪੰਥ ਯਾਦ ਆ ਜਾਂਦਾ, ਉਦੋਂ ਪੰਜਾਬ ਦੇ ਜਿਹੜੇ ਮੁੱਦੇ ਨੇ ਕਿਸਾਨੀ ਜਵਾਨੀ ਉਹ ਯਾਦ ਆ ਜਾਂਦੀ ਆ, ਉਦੋਂ ਬੰਦੀ ਸਿੰਘ ਯਾਦ ਆ ਜਾਂਦੇ ਨੇ। ਜਦੋਂ ਕੁਰਸੀਆਂ ਮਿਲ ਜਾਂਦੀਆਂ ਨੇ ਉਦੋਂ ਕੌਣ ਬੰਦੀ ਸਿੰਘ? ਅਸੀਂ ਉਹਨਾਂ ਵਾਸਤੇ ਕੁਝ ਨਹੀਂ ਕਰ ਸਕਦੇ। ਕਿਹੜਾ ਪੰਜਾਬ, ਕਿਹੜੀ ਨੌਜਵਾਨੀ, ਉਹਨਾਂ ਦੀ ਨੌਕਰੀਆਂ ਜਿੱਥੇ ਢੱਠੇ ਖੂਹ 'ਚ ਪੈਣ, ਅਸੀਂ ਕੁਝ ਨਹੀਂ ਕਰ ਸਕਦੇ। ਉਦੋਂ ਫਿਰ ਕੁਰਸੀ ਦਾ ਹੰਕਾਰ, ਹਉਮੈ, ਪੰਜਾਬ ਦੀ ਪਿੱਠ ਵਿੱਚ ਛੁਰਾ ਮਾਰਨਾ ਜੋ ਤਾਕਤ ਹੁੰਦੀ ਹੈ ਇਹਨਾਂ ਕੋਲੇ, ਤੇ ਹੁਣ ਇਹਨਾਂ ਨੂੰ ਪੰਜਾਬ ਯਾਦ ਆਉਂਦਾ।
ਗਿਆਨੀ ਹਰਪ੍ਰੀਤ ਸਿੰਘ ਜੀ ਦਾ ਧੜਾ ਹੈ ਜੀ ਜਿਹੜਾ, ਉਹ ਕਹਿ ਰਹੇ ਕਿ ਅਸੀਂ ਪੰਜਾਬ ਦੇ ਭਲੇ ਲਈ, ਪੰਥ ਲਈ ਕੰਮ ਕਰ ਰਹੇ ਹਾਂ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਠੀਕ ਹੈ, ਪਰ ਜਿਹੜੇ ਉਹਦੇ ਵਿੱਚ ਜੁੰਡਲੀ ਆ ਉਹ ਤਾਂ ਬਾਦਲ ਦੀ ਆ ਨਾ। ਚੰਦੂ ਮਾਜਰਾ ਆ ਗਿਆ, ਲੌਂਗੋਵਾਲ ਆ ਗਿਆ, ਜੰਗੀਰੋ ਆ ਗਈ, ਕਿਹਦੇ ਕਿਹਦੇ ਨਾਂ ਲਈਏ? ਇਹ ਜਿਹੇ ਬੰਦੇ ਘਟੀਆ ਬੰਦੇ ਨੇ, ਇਹਨਾਂ ਦੇ ਕੀ ਕਹਿਣਾ। ਬਾਦਲ ਨੂੰ ਦੇਖ ਲਿਆ, ਜਿਹੜਾ ਆਪਦੇ ਆਪ ਨੂੰ ਕਹਿੰਦਾ ਸੀ ਮੈਂ ਪੰਥ ਹਾਂ, ਬੇਅਦਬੀਆਂ ਇਹਨਾਂ ਨੇ ਕਰਾਈਆਂ, ਸੌਦਾ ਸਾਧ ਨੂੰ ਮਾਫੀ ਇਹਨਾਂ ਨੇ ਦਿੱਤੀ, ਗੋਲੀਆਂ ਇਹਨਾਂ ਨੇ ਮਾਰੀਆਂ।
ਪਰ ਹੁਣ ਹੜ੍ਹਾਂ 'ਚ ਬੜੇ ਪੈਸੇ ਵੰਡ ਰਹੇ ਨੇ ਜੀ।
ਪੈਸੇ ਇਹਨਾਂ ਦੇ ਪਿਓ ਦੇ ਨੇ, ਜਿਹੜੇ ਲੋਕਾਂ ਨੂੰ ਲਏ ਹੋਏ ਨੇ ਉਹੀ ਨੇ, ਇਹਨਾਂ ਨੇ ਹਲ ਚਲਾ ਕੇ ਲਏ ਨੇ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬੜੇ ਲੰਮੇ ਟਾਈਮ ਲਈ ਰਾਜ ਕਰਨਾ ਜੀ, ਹਾਲੇ ਤਾਂ 5 ਸਾਲ ਹੀ ਹੋਣੇ।
ਇਹਨਾਂ ਦੇ ਤਾਂ ਤਿੰਨ ਬਾਦਲ ਕਹਿੰਦੇ ਜਿੱਤ ਗਏ, ਇਹਨਾਂ ਦੇ ਜਿੱਤਣੇ ਵੀ ਨਹੀਂ ਹੈਗੇ। ਆਹੀ ਆਹੀ ਹੈ ਇਹਨਾਂ ਨੂੰ ਕਹਾ ਜਿਹੜਾ ਸਾਲ ਭਰ ਆਪਦਾ ਲੈਣੀਆਂ ਮੌਜਾਂ ਲੈ ਲਓ, ਉਦੋਂ ਬਾਅਦ ਨਹੀਂ ਇਹਨਾਂ ਦੇ ਪੱਲੇ ਲੱਗਾ।
ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਅੱਜ ਵਾਰਸ ਪੰਜਾਬ ਦੀ ਜਥੇਬੰਦੀ ਦੀ ਵਰ੍ਹੇਗੰਢ ਹੈ ਜਿਹੜੀ ਉਹ ਮਨਾਈ ਜਾ ਰਹੀ ਆ। ਵੱਖ-ਵੱਖ ਪੰਥਕ ਸ਼ਖਸੀਅਤਾਂ ਪਹੁੰਚੀਆਂ ਨੇ, ਸੋ ਬਾਬਾ ਰਾਜਾ ਰਾਜ ਸਿੰਘ ਜੀ ਵੀ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ ਆਉਣ ਵਾਲਾ ਟਾਈਮ ਸਿਆਸੀ ਗਲਿਆਰਿਆਂ ਦੇ ਵਿੱਚ ਕਿਸ ਤਰ੍ਹਾਂ ਹੋਊਗਾ, ਕਿਉਂਕਿ ਪੰਥਕ ਪਾਰਟੀਆਂ ਨੇ ਜਿਹੜੀਆਂ ਉਹ ਬਹੁਤ ਬਣ ਚੁੱਕੀਆਂ ਨੇ। ਬਾਬਾ ਰਾਜਾ ਰਾਜ ਸਿੰਘ ਜੀ ਨੇ ਸਾਡੇ ਨਾਲ ਗੱਲ ਕਰਦੇ ਹਾਂ। ਬਾਬਾ ਰਾਜਾ ਰਾਜ ਸਿੰਘ ਜੀ ਨੇ ਸਾਡੇ ਨਾਲ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਦੇਖ ਰਹੇ ਹੋ ਜੀ ਤੁਸੀਂ ਪੰਜਾਬ ਦੀ ਸਿਆਸਤ ਨੂੰ? ਸਿਆਸੀ ਧੜੇ ਨੇ ਜਿਹੜੇ, ਪੰਥਕ ਧੜੇ ਵੀ ਕਾਫੀ ਹੋ ਗਏ ਨੇ ਜੀ।
ਦੇਖੋ, ਮੈਂ ਸਾਰਾ ਕੁਝ ਦੇਖੀ ਜਾਂਦੇ ਹਾਂ ਹੁਣ ਤੱਕ, ਹੁਣ ਦੇਖਦੇ ਹੀ ਰਹੇ, ਇੰਨੇ ਸਾਲ ਹੋ ਗਏ, 50 ਸਾਲ ਹੋ ਗਏ ਸਾਨੂੰ ਦੇਖਦਿਆਂ ਨੂੰ ਇਹਨਾਂ ਨੂੰ ਇਹੀ ਕੁਛ। ਪੰਜਾਬ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਪੰਜਾਬ ਇਹਨਾਂ ਨੂੰ ਯਾਦ ਆ ਜਾਂਦਾ, ਉਦੋਂ ਪੰਥ ਯਾਦ ਆ ਜਾਂਦਾ, ਉਦੋਂ ਪੰਜਾਬ ਦੇ ਜਿਹੜੇ ਮੁੱਦੇ ਨੇ ਕਿਸਾਨੀ ਜਵਾਨੀ ਉਹ ਯਾਦ ਆ ਜਾਂਦੀ ਆ, ਉਦੋਂ ਬੰਦੀ ਸਿੰਘ ਯਾਦ ਆ ਜਾਂਦੇ ਨੇ। ਹਾਂਜੀ, ਜਦੋਂ ਕੁਰਸੀਆਂ ਮਿਲ ਜਾਂਦੀਆਂ ਨੇ ਉਦੋਂ ਬੰਦੀ ਸਿੰਘ ਕੋਈ ਕੌਣ ਬੰਦੀ ਸਿੰਘ? ਅਸੀਂ ਉਹਨਾਂ ਵਾਸਤੇ ਕੁਝ ਨਹੀਂ ਕਰ ਸਕਦੇ। ਕਿਹੜਾ ਪੰਜਾਬ, ਕਿਹੜੀ ਨੌਜਵਾਨੀ, ਉਹਨਾਂ ਦੀ ਨੌਕਰੀਆਂ ਜਿੱਥੇ ਢੱਠੇ ਖੂਹ 'ਚ ਪੈਣ, ਅਸੀਂ ਕੁਝ ਨਹੀਂ ਕਰ ਸਕਦੇ। ਆਪਣੀਆਂ ਮਰਜ਼ੀਆਂ ਨੌਜਵਾਨਾਂ ਧੜਾ ਧੜਾ ਪਰਚੇ ਦਰਜ ਕਰਕੇ ਅੰਦਰ ਸਿੱਟਣਾ, ਉਦੋਂ ਫਿਰ ਕੁਰਸੀ ਦਾ ਹੰਕਾਰ, ਹਉਮੈ, ਪੰਥ ਦੀ ਪੰਜਾਬ ਦੀ ਪਿੱਠ ਵਿੱਚ ਛੁਰਾ ਮਾਰਨਾ ਜੋ ਤਾਕਤ ਹੁੰਦੀ ਹੈ ਇਹਨਾਂ ਕੋਲੇ, ਤੇ ਹੁਣ ਇਹਨਾਂ ਨੂੰ ਪੰਜਾਬ ਯਾਦ ਆਉਂਦਾ।
ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਜਿਹੜੀਆਂ ਏਜੰਸੀਆਂ ਨੇ ਆਪਣੀਆਂ ਚਾਲਾਂ 'ਚ ਕਾਮਯਾਬ ਹੋ ਰਹੀਆਂ ਨੇ, ਪੰਥਕ ਧੜੇ ਉਹ ਬਹੁਤ ਹੋ ਗਏ ਨੇ, ਅੱਗੇ ਕੌਣ ਆਊਗਾ ਜੀ?
ਪੰਥਕ ਧੜੇ ਤੱਕ ਇਹ ਤਾਂ ਹੋਣੇ ਨੇ ਸਾਰੇ, ਉੱਥੋਂ ਹੀ ਤੁਰੇ ਹੋਏ ਨੇ, ਦਿੱਲੀ ਦੇ ਚੱਟੇ ਵੱਟੇ ਨੇ ਸਾਰੇ।
ਠੀਕ ਆ ਨਾ? ਜਿਹੜਾ ਅਸਲ ਵਾਰਸ ਪੰਜਾਬ ਦੀਪ ਸਿੱਧੂ ਵਾਲਾ ਜਿਹੜਾ ਜੋ ਉਹਨੇ ਤੋਰਿਆ ਸੀ ਅਸਲ ਵਾਰਸ ਪੰਜਾਬ ਦੇ, ਹੁਣ ਇਹੀ ਬਣ ਕੇ ਦਿਖਾਉਣਗੇ ਲੋਕਾਂ ਨੂੰ, ਇਹੀ ਆਉਣਗੇ ਮੂਹਰੇ। ਇਹਨਾਂ ਨੂੰ ਕਾਮਯਾਬ ਕਰੋ।
ਗਿਆਨੀ ਹਰਪ੍ਰੀਤ ਸਿੰਘ ਜੀ ਦਾ ਧੜਾ ਹੈ ਜੀ ਜਿਹੜਾ, ਉਹ ਕਹਿ ਰਹੇ ਕਿ ਅਸੀਂ ਪੰਜਾਬ ਦੇ ਭਲੇ ਲਈ, ਪੰਥ ਲਈ ਕੰਮ ਕਰ ਰਹੇ ਹਾਂ।
ਦੇਖੋ, ਗਿਆਨੀ ਹਰਪ੍ਰੀਤ ਸਿੰਘ ਠੀਕ ਆ, ਪਰ ਜਿਹੜੇ ਉਹਦੇ ਵਿੱਚ ਜੁੰਡਲੀ ਆ ਉਹ ਤਾਂ ਬਾਦਲ ਦੀ ਆ ਨਾ। ਚੰਦੂ ਮਾਜਰਾ ਆ ਗਿਆ, ਲੌਂਗੋਵਾਲ ਆ ਗਿਆ, ਜੰਗੀਰੋ ਆ ਗਈ, ਕਿਹਦੇ ਕਿਹਦੇ ਨਾਂ ਲਈਏ? ਉਹ ਨਾਲ ਹੀ ਸੀ ਜਦੋਂ ਉਹਨੇ ਸੱਤਾ ਭੋਗੀ ਆ। ਜਦੋਂ ਨੌਜਵਾਨ ਜਿਹੜੇ ਬੇਅਦਬੀ ਦਾ ਨਿਸ਼ਾਨ ਮੰਨਦੇ ਗੋਲੀਆਂ ਮਾਰ ਕੇ ਮਾਰਤਾ, ਉਦੋਂ ਨਾਲ ਨਹੀਂ ਸੀ ਇਹ?
ਉਹ ਕਹਿੰਦੇ ਸਾਡੀ ਤਾਂ ਸੁਣੀ ਨਹੀਂ ਸੀ ਜਾਂਦੀ ਉਦੋਂ।
ਫਿਰ ਉਦੋਂ ਅਸਤੀਫੇ ਕਿਉਂ ਨਹੀਂ ਦਿੱਤੇ ਉਹਨਾਂ ਨੇ? ਉਦੋਂ ਅਸਤੀਫੇ ਦਿੰਦੇ, ਉਦੋਂ ਕਿਉਂ ਨਹੀਂ ਬੋਲੇ? ਉਦੋਂ ਪਤਾ ਵੀ ਹੁਣ ਕੁਰਸੀਆਂ ਦੁਬਾਰਾ ਮਿਲਣੀਆਂ ਕੋਈ ਨਹੀਂ ਸਾਨੂੰ।
ਹੁਣ ਤਾਂ ਦਰਦ ਜਾਗ ਗਿਆ ਜੀ ਉਹਨਾਂ ਦਾ ਪੰਜਾਬ ਪ੍ਰਤੀ।
ਨਹੀਂ ਨਹੀਂ, ਉਹ ਪੰਜਾਬ ਦੇ ਨਹੀਂ ਬਣ ਸਕਦੇ, ਉਹਨਾਂ ਦਾ ਕੋਈ ਪਤਾ ਨਹੀਂ ਕਦੋਂ ਵੀ ਰਲ ਜਾਣਾ। ਆਪਾਂ ਚੰਦੂ ਮਾਜਰਾ 50 ਵਾਰੀ ਭੱਜ ਕੇ ਗਿਆ ਬਾਦਲ ਨਾਲ, 50 ਵਾਰੀ ਰਲਿਆ। ਇਹ ਜਿਹੇ ਬੰਦੇ ਘਟੀਆ ਬੰਦੇ ਨੇ, ਇਹਨਾਂ ਦੇ ਕੀ ਕਹਿਣਾ, ਲੋਕ ਸਾਰਾ ਕੁਝ ਜਾਣਦੇ ਨੇ। ਸੋਸ਼ਲ ਮੀਡੀਆ ਦਾ ਜ਼ਮਾਨਾ, ਸਾਰਾ ਕੁਝ ਲੋਕ ਜਾਣਦੇ ਨੇ, ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਹੈਗੇ।
ਲੱਗਦਾ ਆਉਣ ਵਾਲੇ ਟਾਈਮ 'ਚ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਉਹ ਏਕਾ ਕਰਕੇ ਕੋਈ ਪੰਥਕ ਧੜਾ ਅੱਗੇ ਆਵੇ, ਉਹਦੇ ਲਈ ਕੰਮ।
ਆ ਪੰਥਕ ਆ ਤਾਂ ਗਿਆ ਵਾਰਸ ਪੰਜਾਬ ਦੇ, ਹੋਰ ਕਿਹੜਾ ਧੜਾ ਚਾਹੁੰਦੇ ਤੁਸੀਂ?
ਨਹੀਂ, ਜਿਹੜੇ ਰਾਜ ਵੀ ਆਵੇ ਜੀ ਜਿਹਦਾ।
ਇਹੀ ਆਊਗਾ, ਰਾਜ ਆਊਗਾ, ਹੋਰ ਦੂਜੇ ਸਾਰੇ ਨਕਾਰ ਦਿੰਦੇ ਆ। ਪੰਜਾਬ ਦੇ ਲੋਕਾਂ ਨੇ ਬਥੇਰਾ ਕੁਝ ਦੇਖ ਲਿਆ, ਬਾਦਲ ਨੂੰ ਦੇਖ ਲਿਆ ਜਿਹੜਾ ਆਪਦੇ ਆਪ ਨੂੰ ਕਹਿੰਦਾ ਸੀ ਮੈਂ ਪੰਥ ਹਾਂ। ਬੇਅਦਬੀਆਂ ਇਹਨਾਂ ਨੇ ਕਰਾਈਆਂ, ਸੌਦਾ ਸਾਧ ਨੂੰ ਮਾਫੀ ਇਹਨਾਂ ਨੇ ਦਿੱਤੀ, ਗੋਲੀਆਂ ਇਹਨਾਂ ਨੇ ਮਾਰੀਆਂ, ਇਹਨਾਂ ਨੇ ਕੀ ਨਹੀਂ ਕਰਿਆ ਪੰਜਾਬ ਵਾਸਤੇ? ਇਹਨੇ ਸਾਰਾ ਕੁਝ ਪੰਜਾਬ ਦਾ ਜਿਹੜਾ ਬੇੜਾ ਗਰਕ ਕਰਕੇ ਰੱਖਤਾ।
ਪਰ ਹੁਣ ਹੜ੍ਹਾਂ 'ਚ ਬੜੇ ਪੈਸੇ ਵੰਡ ਰਹੇ ਨੇ ਜੀ।
ਪੈਸੇ ਇਹਨਾਂ ਦੇ ਪਿਓ ਦੇ ਨੇ, ਜਿਹੜੇ ਲੋਕਾਂ ਨੂੰ ਲਏ ਹੋਏ ਨੇ ਉਹੀ ਨੇ, ਇਹਨਾਂ ਨੇ ਹਲ ਚਲਾ ਕੇ ਲਏ ਨੇ। ਨੌਕਰੀਆਂ ਵੇਲੇ ਜਿਹੜੀ ਇਹਦੇ ਮਾਂ ਦੀ ਬਾਦਲ ਵੱਡੇ ਦੇ ਘਰ ਵਾਲੀ, ਉਹ ਟੈਚੀ ਭਰ ਭਰ ਰੁਪਈਏ ਲੈਂਦੀ ਸੀਗੀ, ਫੇਰ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ। ਉਹ ਰੁਪਈਏ ਨੇ, ਰੁਪਈਆ ਕਿੰਨਾ ਕੁ ਵੰਡਤਾ? 20-50 ਲੱਖ ਵੰਡਤਾ, ਹੋਰ ਕਿੰਨਾ ਕੁ? ਲੋਕਾਂ ਦੇ ਪੈਸੇ ਨੇ। ਇਸ ਕਰਕੇ ਲੋਕ ਸਾਰਾ ਕੁਝ ਜਾਣਦੇ ਨੇ, ਇਹਨਾਂ ਨੂੰ ਮੂੰਹ ਨਹੀਂ ਲਾਉਂਦੇ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬੜੇ ਲੰਮੇ ਟਾਈਮ ਲਈ ਰਾਜ ਕਰਨਾ ਹੈ ਜੀ, ਹਾਲੇ ਤਾਂ 5 ਸਾਲ ਹੀ ਹੋਣੇ।
ਇਹਨਾਂ ਦੇ ਤਾਂ ਤਿੰਨ ਬਾਦਲ ਕਹਿੰਦੇ ਜਿੱਤ ਗਏ, ਇਹਨਾਂ ਦੇ ਜਿੱਤਣੇ ਵੀ ਨਹੀਂ ਹੈਗੇ। ਆਹੀ ਆਹੀ ਹੈ ਇਹਨਾਂ ਨੂੰ ਕਹਾ ਜਿਹੜਾ ਸਾਲ ਭਰ ਆਪਦਾ ਲੈਣੀਆਂ ਮੌਜਾਂ ਲੈ ਲਓ, ਉਦੋਂ ਬਾਅਦ ਨਹੀਂ ਇਹਨਾਂ ਦੇ ਪੱਲੇ ਦਾ ਕੱਖ।
ਜੀ, ਬਾਬਾ ਰਾਜਾ ਰਾਜ ਸਿੰਘ ਜੀ ਨੇ ਜਿਹੜੇ ਕਹਿ ਰਹੇ ਨੇ ਕਿ ਵਾਰਸ ਪੰਜਾਬ ਦੇ ਜਥੇਬੰਦੀ ਹੈ ਜਿਹੜੀ ਉਹ ਪੰਜਾਬ ਦੇ ਭਲੇ ਲਈ ਕੰਮ ਕਰ ਰਹੀ ਆ, ਕਰਦੀ ਰਹੂਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਰਾਜ ਆ ਜਿਹੜਾ ਉਹ ਪੰਜਾਬ ਦੇ ਵਾਰਸਾਂ ਦਾ ਹੀ ਹੋਣਾ ਹੈ। ਸੋ ਫਿਲਹਾਲ ਹੋਰ ਵੀ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਗੋਰਾ ਸਿੰਘ ਖਾਲਸਾ ਮਹਾਂਕਾਲ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਪੰਜਾਬ ਦੇ ਹਾਲਾਤਾਂ ਨੂੰ, ਕਿਉਂਕਿ ਪੰਥਕ ਧੜੇ ਬਹੁਤ ਹੋ ਗਏ ਨੇ ਜੀ, ਕਿਹੜਾ ਧੜਾ ਲੱਗ ਰਿਹਾ ਹੈ ਕਿ ਪੰਜਾਬ ਪੱਖੀ ਹੈ?
ਦੇਖੋ, ਇਹ ਪਹਿਲਾਂ ਵਾਲਾ ਤਾਂ ਹੁਣ ਯੁੱਗ ਰਿਹਾ ਨਹੀਂ, ਅੱਜ ਕੱਲ੍ਹ ਮੀਡੀਆ ਯੁੱਗ ਆ। ਤੇ ਨਾਲੇ ਮੈਂ ਤੁਹਾਡੇ ਇੱਕ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ, ਜਿਹੜੇ ਝੂਠੇ ਜੁਮਲੇ ਦਿੰਦੇ ਆ, ਸੋਨੂੰ ਵੀ ਪਤਾ ਹੈ, ਜਿਹੜੇ ਪੰਥਕ ਦਰਦੀ ਕਹਾਉਂਦੇ ਆ। ਜਗਤਾਰ ਸਿੰਘ ਹਵਾਰੇ ਦਾ ਇੱਕ ਰੋਸ ਮਾਰਚ ਕੱਢਣਾ ਸੀ ਅਸੀਂ ਸਾਧ ਦੇ ਖਿਲਾਫ, ਵੀ ਇੱਕ ਸਾਧ ਨੂੰ ਪੈਰੋਲਾਂ ਮਿਲਦੀਆਂ ਨੇ, ਜਿਹੜਾ ਬਲਾਤਕਾਰੀ ਸਾਧ ਆ ਉਹਨੂੰ ਪੈਰੋਲਾਂ ਮਿਲਦੀਆਂ ਨੇ। ਜਿਹੜੇ ਯੋਧਿਆਂ ਦੀਆਂ ਸਜ਼ਾ ਵੀ ਪੂਰੀਆਂ ਹੋ ਗਈਆਂ, 35-35 ਸਾਲ ਹੋ ਗਏ ਜਿਹੜੇ ਯੋਧਿਆਂ ਨੂੰ ਜੇਲ੍ਹਾਂ ਦੇ ਵਿੱਚ, ਉਹਨਾਂ ਦੀਆਂ ਮਾਤਾ ਮਰਨ ਦੇ ਸਾਹਾਂ ਤੇ ਪਈਆਂ ਨੇ, ਉਹਨਾਂ ਨੂੰ ਇੱਕ ਦਿਨ ਦੀ ਪਰੋਲ ਨਹੀਂ ਮਿਲਦੀ। ਝੂਠੇ ਪੰਥਕਾਰੀ ਜਿਹੜੇ ਬੰਦੇ, ਮੈਂ ਕਹਿਣਾ ਤੁਹਾਨੂੰ, ਜਿਹੜੇ ਸਾਡੇ ਗਰੁੱਪਾਂ ਦੇ ਵਿੱਚ ਐਡ ਹੋਏ, ਜਿਨ੍ਹਾਂ ਨੇ ਨੌਜਵਾਨ ਆਪਦੇ ਨਾਲ ਜੋੜੇ, ਵੱਡੇ ਵੱਡੇ ਗੱਪ ਮਾਰ ਕੇ, ਸੁਣ ਲਓ ਗੱਲ, ਤੁਹਾਡੇ ਕੋਲੇ ਵੀਡੀਓ ਜਾਊਗੀ, ਸ਼ਰਮ ਕਰੋ ਮਾੜੀ ਮੋਟੀ ਕੋਈ। ਤੁਸੀਂ ਕਹਿੰਦੇ ਸੀ ਵੀ ਜਿਹੜੀਆਂ ਗੱਲਾਂ ਦਾ ਕਰਕੇ ਅੱਜ ਅੰਮ੍ਰਿਤਪਾਲ ਸਿੰਘ ਭਾਈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਅਸੀਂ ਉਹ ਬੰਦੇ ਤੁਹਾਨੂੰ ਨਾਲ ਨਹੀਂ ਜੋੜਨਾ ਚਾਹੁੰਦੇ। ਉਹ ਬਰਫ਼ ਵਾਲਿਓ, ਤੁਸੀਂ ਪੰਜਾਂ ਅਰਦਾਸਾਂ 'ਚ ਨਹੀਂ ਦੇਖੇ, ਬਰਫ਼ ਦੀਆਂ ਸਿੱਲੀਆਂ 'ਚ ਲੱਗੇ ਵਾਲੇ ਬੰਦੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਨੌਜਵਾਨਾਂ ਨੂੰ ਨਾ ਵੱਡੇ ਵੱਡੇ ਗੱਪ ਮਾਰ ਕੇ ਗੁਪਤ ਕਮਰਿਆਂ 'ਚ ਬਹਿ ਕੇ ਵੱਡੇ ਵੱਡੇ ਐਂ ਕਰ ਦਿਆਂਗੇ, ਵਾਹ ਕਰ ਦਿਆਂਗੇ। ਤੁਸੀਂ ਸਾਹਮਣੇ ਆ ਗਏ ਨੌਜਵਾਨਾਂ ਦੇ ਸਾਹਮਣੇ ਤੁਹਾਨੂੰ ਕਿਸੇ ਦਿਨ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਜਿਹੜੇ ਬੰਦਿਆਂ ਨੇ ਬਾਈ ਦੀਪ ਸਿੱਧੂ ਨੂੰ ਗਦਾਰ ਕਿਹਾ, ਜਿਹੜੇ ਬੰਦਿਆਂ ਨੇ ਭਾਈ ਸਾਹਿਬ ਨੂੰ ਗਦਾਰ ਕਿਹਾ, ਜਿਹੜੇ ਬੰਦਿਆਂ ਨੇ ਕੌਮ ਦੇ ਯੋਧਿਆਂ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਲਾਈਆਂ, ਐਡਿਟ ਕੀਤੀਆਂ ਸੀ, ਸਾਨੂੰ ਤਾਂ ਚਲਾਉਣੀਆਂ ਨਹੀਂ ਆਉਂਦੀਆਂ ਜਿਹੜੀਆਂ ਇਹ ਫੇਸਬੁੱਕਾਂ ਤੇ ਜਾਂ ਉਹ ਕੋਈ ਇਹ ਆ। ਅਸੀਂ ਅਨਪੜ੍ਹ ਜ਼ਰੂਰ ਆ, ਗੱਲ ਕਰ ਮਹਾਰਾਜ ਬਣੀਓ, ਅਸੀਂ ਪੜ੍ਹੇ ਘੱਟ ਆ, ਕੜੇ ਬਹੁਤ ਜ਼ਿਆਦੇ ਆ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਬੰਦਿਆਂ ਦਾ ਅਸੀਂ ਜਲੂਸ ਕੱਢਾਂਗੇ ਬਾਈ ਜੀ, ਉਹ ਸਾਨੂੰ ਜਿੱਥੇ ਵੀ ਸਟੇਜਾਂ ਤੇ ਮਿਲ ਜਾਣ ਜਾਂ ਉਹ ਮਿਲ ਜਾਣ, ਅਸੀਂ ਤੁਹਾਨੂੰ ਟੱਕਰਾਂਗੇ। ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਪਹਿਲਾਂ ਗਦਾਰ ਨੂੰ ਮਾਰਿਆ ਚੰਗਾ, ਕਿਉਂਕਿ ਗਦਾਰ ਸਾਡੇ ਬਾਣਿਆਂ 'ਚ ਵੀ ਆ, ਸਾਡੇ ਪੱਗਾਂ 'ਚ ਵੀ ਆ, ਕੇਸ ਦਾੜੇ ਰੱਖ ਕੇ ਵੱਡੇ ਵੱਡੇ ਬਣੇ ਆ ਇਹ ਗੱਪੀ, ਜਿਹੜੇ ਗੱਪ ਮਾਰਦੇ ਆ। ਜਗਤਾਰ ਸਿੰਘ ਹਵਾਰੇ ਦੀ ਗੱਲ ਹੋ ਗਈ ਸੀ ਉੱਥੇ ਹੀ ਵੀ ਰੋਸ ਮਾਰਚ ਲੱਗੇ ਸੀ ਕੱਢਣਾ ਸੀ ਮਾਨਸਾ ਤੋਂ ਲੈ ਕੇ, ਮਾਨਸਾ ਮੰਨ ਲਓ ਕਿ ਵੀ ਇੱਕ ਮਾਨਸਾ ਜ਼ਿਲ੍ਹੇ ਦਾ ਆ, ਫੱਤੇ ਤੋਂ ਲੈ ਕੇ ਮਾਨਸਾ ਤੱਕ ਦਾ, ਉਹ ਬੰਦਿਆਂ ਨੇ ਸਾਨੂੰ ਮਰੂਹ ਵੀ ਮਾਰਤਾ ਗਰੁੱਪ ਦੇ ਵਿੱਚੋਂ। ਕਿੱਡੇ ਕੁ ਪੰਥ ਦਰਦੀ ਹੋ ਤੁਸੀਂ, ਉਹ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਗੱਪ ਮਾਰ ਕੇ ਨੌਜਵਾਨ ਪਿੱਛੇ ਲਾਉਣੇ। ਮਗਰੋਂ ਤੁਸੀਂ ਮੇਰੇ ਮੂੰਹੋਂ ਹੋਰ ਵੀ ਤੁਹਾਡੇ ਕਸ਼ਹਿਰੇ ਤੱਕ ਹੀ, ਤੁਸੀਂ ਆਪ ਹੀ ਨਹੀਂ ਰਹਿਣਾ ਕਿਸੇ ਦਿਨ, ਜਿਵੇਂ ਦੀਆਂ ਤੁਹਾਡੀਆਂ ਕਰਤੂਤਾਂ ਨੇ। ਇਹ ਜਿਹੇ ਕੰਮਾਂ ਤੋਂ ਬਾਜ਼ ਆ ਜਾਓ ਤੁਸੀਂ। ਜਿਹੜੀ ਇਹ ਇੱਕ ਮੰਨ ਲਓ ਵੀ ਬਾਈ ਦੀਪ ਸਿੱਧੂ ਦੀ ਬਣਾਈ ਹੋਈ ਵਾਰਸ ਪੰਜਾਬ ਆ, ਉਹਦੇ ਤੇ ਇੱਕ ਅਕਾਲੀ ਦਲ ਵਾਰਸ ਪੰਜਾਬ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਬਣਾਈ ਹੋਈ ਜਿਹੜੀ ਮੰਨ ਲਓ ਵੀ ਜਥੇਬੰਦੀ ਆ, ਜਿਹੜੇ ਤੇ ਕੰਮ ਕਰ ਰਹੇ ਨੇ ਮੇਰੇ ਭੈਣ ਭਰਾ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਹ ਜਿਹੜੇ ਗੱਪੀ ਬੰਦੇ ਆ, ਇਹ ਤੁਹਾਨੂੰ ਸਾਹਮਣੇ ਲਿਆਉਣੇ ਚਾਹੀਦੇ ਆ। ਸੰਗਤ ਸਭ ਤੋਂ ਵੱਡੀ ਆ, ਸੰਗਤ ਨੂੰ ਸਭ ਕੁਝ ਫੈਸਲਾ ਆ। ਜਿੱਦਣ ਭਾਈ ਸਾਹਿਬ ਆ ਗਿਆ, ਮੂੰਹ ਧਾਰੀ ਗੱਲਾਂ ਹੋਣਗੀਆਂ। ਅਸੀਂ ਮੀਡੀਆ ਤੇ ਗੱਲਾਂ ਨਹੀਂ ਕਰਨੀਆਂ ਚਾਹੁੰਦੇ, ਕਿਉਂਕਿ ਇਹ ਬੰਦੇ ਸਾਹਮਣੇ ਆਉਣੇ ਚਾਹੀਦੇ ਆ। ਤੇ ਅਸੀਂ ਇਹੀ ਕਹਿੰਦੇ ਆ ਵੀ ਨਾ ਸਾਨੂੰ ਐਮਐਲਏ ਦੀ ਲੋੜ ਆ, ਨਾ ਕੋਈ ਕਿਵੇਂ ਆ, ਜਿਵੇਂ ਬਾਬਾ ਜੀ ਨੇ ਦੱਸਿਆ ਸਾਡੇ ਨੇ, ਅਸੀਂ ਤਾਂ ਇੱਕ ਸੇਵਾ ਕਰਨੀ ਆ ਤੇ ਪੰਥ ਦੇ ਨਾਲ ਸੇਵਾ ਹੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।